ਸਰਕਾਰ ਦਾ ਆਪਾਂ ਨੇ ਪ੍ਰਬੰਧ ਦੇਖ ਚੁੱਕੇ ਆ, ਜਿਹੜਾ ਪਾਣੀ ਆ ਘੱਟੋ ਘੱਟ 250-300 ਕਿੱਲਾ ਬਰਬਾਦ ਹੋ ਚੁੱਕਿਆ। ਅਸੀਂ ਪਹਿਲਾਂ ਵੀ ਆ ਜੋ ਡਰੇਨ ਆ, ਇਹਦੀ ਸਫਾਈ ਦੇ ਲਈ ਬੇਹਿਸਾਬ ਖਬਰਾਂ ਲਵਾ ਚੁੱਕੇ। ਭਗਵੰਤ ਮਾਨ ਸਰਕਾਰ ਦੇ ਕੋਈ ਵੀ ਇਹਦੇ ਤੇ ਕੋਈ ਮੁੱਦਾ, ਇਹਦੇ ਤੇ ਜੋ ਹੋ ਰਿਹਾ ਵਾ, ਪਾਣੀ ਆ ਰਿਹਾ ਵਾ, ਇਹਦੇ ਤੇ ਆ ਕੇ ਸਾਡੇ ਕਿਸਾਨਾਂ ਦੇ ਨਾਲ ਕੋਈ ਇਹਨਾਂ ਦਾ ਅਫਸਰ ਨਹੀਂ ਮਿਲਿਆਗਾ।
ਬਸ ਜੀ ਸਰ ਗਿਆ ਵਰ ਗਿਆ ਸੀ ਆਪਦੇ ਹੁਣ ਖੇਤਾਂ 'ਚ ਉਧਰੋਂ ਗੇੜਾ ਮਾਰਦੇ ਆ, ਝੋਨਾ ਬਸ ਇਸ ਤਰ੍ਹਾਂ ਸਾਫ਼ ਹੋਇਆ ਪਿਆ ਸਾਡਾ। ਨਾ ਤਾਂ ਅਸੀਂ ਰੋਣ ਜੋਗੇ ਆ ਤੇ ਨਾ ਹੀ ਮਰਨ ਜੋਗੇ ਆ। ਸਰਕਾਰਾਂ ਨੇ ਤਾਂ ਸਾਥ ਕੀ ਦੇਣਾ ਸਾਡਾ, ਸਾਨੂੰ ਤਾਂ ਰੱਬ ਵੀ ਸਾਨੂੰ ਮਾਰ ਮਾਰ ਮਾਰੀ ਜਾਂਦਾ ਸਾਡਾ।
ਸਾਡਾ ਇੱਕ ਗਰੀਬ ਕਿੱਲੇ ਦਾ ਮਾਲਕ ਆ, ਮੈਂ ਇੱਕ ਕਿੱਲੇ ਦੇ ਮਾਲਕ ਨੂੰ, ਜੱਟ ਨੂੰ ਕੀ ਮਿਲਣਾ ਤੇ ਕੀ ਬਚਦਾ ਉਹਦੇ ਚ? ਇੱਕ ਕਿੱਲੇ ਦਾ ਇਹਦਾ, ਇੱਕ ਕਿੱਲਾ ਮੇਰਾ। ਇਹ ਦੱਸੋ, ਇੱਥੇ ਸਾਡੇ ਹਜੇ ਸੜਕ ਉੱਚੀ ਕਰਾਉਣ ਨੂੰ ਸਾਡਾ ਸਾਰਾ ਪਿੰਡ ਕਹਿੰਦਾ ਸੀ ਸੜਕ ਉੱਚੀ ਕਰਨ ਨੂੰ, ਉੱਚੀ ਕਰੋ ਸੜਕ, ਉੱਚੀ ਕਰੋ ਸੜਕ। ਉੱਚੀ ਕਰਕੇ ਸਾਡਾ ਹੀਲਾ ਕੀ ਸੀ? ਇੱਥੋਂ ਲੈ ਕੇ ਰਸੂਲਪੁਰ ਦੀ ਹੱਦ ਤੱਕ ਸੀ। ਤੁਹਾਨੂੰ ਇੱਕ ਬੂਟਾ ਵੀ ਮਿਲ ਜਾਵੇ ਝੋਨੇ ਦਾ, ਮੈਂ ਦੇਣਦਾਰ।
ਬੀਤੇ ਕੱਲ ਮੋਗਾ ਜ਼ਿਲ੍ਹੇ ਦੇ ਵਿੱਚ ਪਈ ਬਾਰਿਸ਼ ਦੇ ਕਾਰਨ ਕਈ ਪਿੰਡਾਂ ਦੇ ਵਿੱਚ ਜਿੱਥੇ ਵੱਡੇ ਪੱਧਰ ਤੇ ਨੁਕਸਾਨ ਹੋਇਆ, ਅੱਜ ਅਸੀਂ ਗੱਲ ਕਰਾਂਗੇ ਉਸ ਪਿੰਡ ਦੀ, ਪਿੰਡ ਜਿਹੜਾ ਮੱਲਿਆਣਾ, ਦੌਧਰ, ਲੋਪੋ, ਜਿਹੜੇ ਵੱਖ-ਵੱਖ ਪਿੰਡਾਂ ਦੇ ਵਿੱਚ ਜਿਹੜੀ ਸਥਿਤੀ ਆ ਉਹ ਹੜ੍ਹਾਂ ਵਰਗੀ ਬਣੀ ਹੋਈ ਆ। ਕੱਲ ਇੱਕ ਪਿੰਡ ਮੱਲਿਆਣਾ ਦੀ ਵੀਡੀਓ ਵੀ ਨੌਜਵਾਨਾਂ ਦੀ ਇੱਕ ਬੜੀ ਤੇਜ਼ੀ ਦੇ ਨਾਲ ਵਾਇਰਲ ਹੋਈ ਸੀਗੀ ਕਿ ਜਿਹੜੀਆਂ ਸੜਕਾਂ ਜਿਹੜੀਆਂ ਉਹ ਟੁੱਟ ਚੁੱਕੀਆਂ ਨੇ, ਨੌਜਵਾਨ ਆਪਣੇ ਪੱਧਰ ਤੇ ਸਕੂਲੀ ਬੱਸਾਂ ਬੱਚਿਆਂ ਨੂੰ ਜਿਹੜੇ ਅੱਗੇ ਲੰਘਾ ਰਹੇ ਨੇ, ਪਿੰਡ ਵਿੱਚ ਪਹੁੰਚਾ ਰਹੇ ਨੇ। ਉਹਨਾਂ ਨੌਜਵਾਨਾਂ ਦੇ ਵੀ ਅੱਜ ਖਣਮੁਖ ਭਾਰਤੀ ਪੱਤੋ ਜਿਹੜੇ ਅਕਾਲੀ ਦਲ ਦੇ ਸੀਨੀਅਰ ਆਗੂ ਉਹਨਾਂ ਵੱਲੋਂ ਪਿੰਡ ਪਹੁੰਚ ਕੇ ਸਨਮਾਨ ਕੀਤਾ ਗਿਆ। ਪਰ ਦੂਸਰੇ ਪਾਸੇ ਤੁਹਾਨੂੰ ਤਸਵੀਰਾਂ ਇੱਕ ਵਾਰ ਫੇਰ ਦਿਖਾ ਦਿੰਨੇ ਆ। ਗਰਾਊਂਡ ਜ਼ੀਰੋ ਤੇ ਦੇਖ ਸਕਦੇ ਹੋ ਕਿ ਹਜੇ ਵੀ ਜਿਹੜਾ 4-4 5-5 ਫੁੱਟ ਦਾ ਜਿਹੜਾ ਪਾਣੀ ਆ ਉਹ ਖੜਾ, ਲੋਕਾਂ ਦੇ ਜਿਹੜੇ ਝੋਨੇ ਦੀ ਫਸਲ ਆ ਉਹ ਬੁਰੀ ਤਰ੍ਹਾਂ ਨਾਲ ਡੁੱਬ ਚੁੱਕੀ ਆ। ਲਗਾਤਾਰ ਜਿਹੜਾ ਪਾਣੀ ਦਾ ਵਹਾਅ ਉਹ ਤੇਜ਼ੀ ਦੇ ਨਾਲ ਵੱਧ ਰਿਹਾ, ਕਿਸਾਨਾਂ ਦੀਆਂ ਫਸਲਾਂ ਜਿਹੜੀਆਂ ਡੁੱਬ ਰਹੀਆਂ। ਦੇਖ ਸਕਦੇ ਹੋ ਦੂਰ ਦੂਰ ਤੱਕ ਇੱਕ ਸਮੁੰਦਰ ਦਾ ਰੂਪ ਜਿਹੜਾ ਉਹ ਧਾਰਨ ਕੀਤਾ ਹੋਇਆ। ਸਾਡੇ ਨਾਲ ਕਿਸਾਨ ਵੀ ਨੇ, ਉਹਨਾਂ ਦੇ ਨਾਲ ਵੀ ਗੱਲਬਾਤ ਕਰਾਂਗੇ ਕਿ ਕੱਲ ਤੋਂ ਲਗਾਤਾਰ ਜਿਹੜਾ ਪਾਣੀ ਦਾ ਵਹਾਅ ਬੜੀ ਤੇਜ਼ੀ ਦੇ ਨਾਲ ਵੱਧ ਰਿਹਾ ਤੇ ਝੋਨੇ ਡੁੱਬ ਚੁੱਕਿਆ। ਕੋਈ ਤੁਹਾਡੇ ਕੋਲੇ ਪ੍ਰਸ਼ਾਸਨ ਦਾ ਅਧਿਕਾਰੀ ਆਇਆ ਜਾਂ ਫਿਰ ਆਪਣੇ ਪੱਧਰ ਤੇ ਜਿਹੜਾ ਪਾਣੀ ਦਾ ਪ੍ਰਬੰਧ ਕਰ ਰਹੇ ਹੋ?
ਦੇਖੋ ਜੀ, PTC news ਵਾਲੇ ਸਾਡੇ ਦੁੱਖ ਦੇ ਵਿੱਚ ਸ਼ਾਮਲ ਹੋਏ ਆ। ਇੱਥੋਂ ਦੇ ਉਹਨਾਂ ਨੇ ਜੋ ਵੀ ਗਰਾਊਂਡ ਲੈਵਲ ਤੇ ਆ ਦਿਖਾ ਰਹੇ ਆ, ਅਸੀਂ ਇਹਨਾਂ ਦਾ ਧੰਨਵਾਦ ਕਰਦੇ ਆ। ਦੂਜੇ ਪਾਸੇ ਜੋ ਸਰਕਾਰ ਦਾ ਆਪਾਂ ਨੇ ਪ੍ਰਬੰਧ ਦੇਖ ਚੁੱਕੇ ਆ, ਜਿਹੜਾ ਪਾਣੀ ਆ ਘੱਟੋ ਘੱਟ 250-300 ਕਿੱਲਾ ਬਰਬਾਦ ਹੋ ਚੁੱਕਿਆ। ਇਹਦੇ ਵਿੱਚ ਲੋਪੋ, ਮੱਲਿਆਣਾ, ਜੋ ਡਾਲਾ, ਬੁੱਗੀਪੁਰਾ, ਦੌਧਰ, ਇਹ ਸਾਰੇ ਪਿੰਡ ਲਪੇਟ ਦੇ ਵਿੱਚ ਆਇਆ। ਪਰ ਸਰਕਾਰ ਦਾ ਕੋਈ ਵੀ ਅਧਿਕਾਰੀ ਅੱਜ ਤੱਕ ਸਾਡੇ ਕੋਲ ਇੱਥੇ ਆ ਕੇ ਉਹਨਾਂ ਨੇ ਸਾਡੀ ਸਾਰ ਨਹੀਂ ਲਈ ਗੀ। ਅਸੀਂ ਪਹਿਲਾਂ ਵੀ ਆ ਜੋ ਡਰੇਨ ਆ, ਇਹਦੀ ਸਫਾਈ ਦੇ ਲਈ ਬੇਹਿਸਾਬ ਖਬਰਾਂ ਲਵਾ ਚੁੱਕੇ ਆ। ਹਰੇਕ ਅਖਬਾਰ ਦੇ ਵਿੱਚ ਖਬਰ ਲੱਗੀ ਆ।
ਸਿਰਫ ਆਹ ਲੋਪੋ ਤੋਂ ਲੈ ਕੇ ਆਹ ਮੱਲੇ ਤੱਕ ਜ਼ਰੂਰ ਸਫਾਈ ਕਰ ਗਏ। ਉਹ ਕਾਹਤੋਂ ਕਰ ਗਏ? ਕਿਉਂਕਿ ਅਸੀਂ ਖਬਰਾਂ ਹਰ ਰੋਜ਼ ਲੱਗ ਰਹੀਆਂ ਸੀ। ਪਰ ਪਿੱਛੇ ਦੇਖੀਏ ਜਿੰਨੀ ਵੀ ਸੇਮ ਸੀਗੀ, ਖਾਈ ਦੇ ਤੱਕ ਜਿੰਨੀ ਸੇਮ ਸੀ, ਅੱਜ ਵੀ ਮੇਰੇ ਕੋਲੇ ਫੋਟੋ ਪਏ ਆ, ਸਾਰੀ ਸੇਮ ਭਰੀ ਸੀ। ਪ੍ਰਸ਼ਾਸਨ ਦਾ ਕੋਈ ਵੀ ਅਧਿਕਾਰੀ ਇੱਥੇ ਆ ਕੇ ਨਹੀਂ ਖੜਾ। ਬੁਰਾ ਹਾਲ ਆ। ਆਹ ਪੁਲ ਦੇ ਤੁਸੀਂ ਹਾਲਾਤ ਦੇਖ ਸਕਦੇ ਆ, ਬਹੁਤ ਭੀੜਾ ਪੁਲ ਆ। ਉਦੂਗਾ ਪੁਲ ਦੇ ਵਿੱਚ ਪੁਲੀਆਂ ਪਾਈਆਂ ਵੀਆਂ, ਪਰ ਡਰੇਨ ਵਿਭਾਗ ਦਾ ਕੋਈ ਵੀ ਅਫਸਰ ਆ ਕੇ ਸਾਨੂੰ ਨਹੀਂ ਮਿਲਿਆ। ਭਗਵੰਤ ਮਾਨ ਸਰਕਾਰ ਦੇ ਕੋਈ ਵੀ ਇਹਦੇ ਤੇ ਕੋਈ ਮੁੱਦਾ, ਇਹਦੇ ਤੇ ਜੋ ਹੋ ਰਿਹਾ ਵਾ, ਪਾਣੀ ਆ ਰਿਹਾ ਵਾ, ਇਹਦੇ ਤੇ ਆ ਕੇ ਸਾਡੇ ਕਿਸਾਨਾਂ ਦੇ ਨਾਲ ਕੋਈ ਇਹਨਾਂ ਦਾ ਅਫਸਰ ਨਹੀਂ ਮਿਲਿਆਗਾ। ਇਹੋ ਜਿਹੀ ਸਰਕਾਰ ਨਾ ਅਸੀਂ ਅੱਜ ਤੱਕ ਦੇਖੀ ਆ, ਨਾ ਦੇਖਣੀ ਆ। ਹਰ ਪਾਸੇ ਤਸੱਦ ਢਾਇਆ ਜਾ ਰਿਹਾ ਵਾ।
ਸਾਡੇ ਨਾਲ ਲੋਕ ਵੀ ਨੇ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ ਜਿਹੜੇ ਸੋਟੀਆਂ ਦਾ ਸਹਾਰਾ ਲੈ ਕੇ ਅੱਗੇ ਪਿੰਡ ਵੱਲ ਵੱਧ ਰਹੇ ਨੇ। ਸੜਕਾਂ ਦੇ ਜਿਹੜੇ ਨਾਤਾ ਉਹ ਟੁੱਟ ਚੁੱਕਿਆ, ਪਿੰਡਾਂ ਦਾ ਇੱਕ ਦੂਜੇ ਪਿੰਡਾਂ ਨਾਲੋਂ ਲਿੰਕ ਟੁੱਟ ਚੁੱਕਿਆ। ਲਗਾਤਾਰ ਕੱਲ੍ਹ ਤੋਂ ਜਿਹੜੇ PTC news ਤੇ ਜਿਹੜੀਆਂ ਤੁਹਾਨੂੰ ਤਸਵੀਰਾਂ ਦਿਖਾਈਆਂ ਜਾ ਰਹੀਆਂ, ਹਾਲਾਤ ਦਿਖਾਏ ਜਾ ਰਹੇ ਨੇ, ਹੜ੍ਹਾਂ ਵਰਗੇ ਹਾਲਾਤ ਨੇ ਮੋਗਾ ਜ਼ਿਲ੍ਹੇ ਦੇ। ਜੇ ਚਗਾਵਾਂ ਪਿੰਡ ਕੀਤਾ, ਪੁਰਾਣੇ ਵਾਲ ਦੀ ਗੱਲ ਕੀਤੀ ਜਾਵੇ ਤਾਂ ਉੱਥੇ ਵੀ ਇਹੀ ਸਥਿਤੀ ਹੈ। ਲਗਾਤਾਰ ਜਿਹੜਾ ਬਾਰਿਸ਼ ਦੇ ਨਾਲ ਬਾਪੂ ਜੀ ਹਾਲਾਤ ਜਿਹੜੇ ਹੜ੍ਹਾਂ ਵਰਗੇ ਹੋ ਗਏ। ਸਰਕਾਰ ਦਾ ਕੋਈ ਨੁਮਾਇੰਦਾ ਆਇਆ?
ਕੋਈ ਨਹੀਂ ਜੀ ਆਏਗਾ। ਆਉਣਾ ਕਿਨੇ ਹੈ? ਬਸ ਜੀ ਸਰ ਗਿਆ ਵਰ ਗਿਆ ਸੀ ਆਪਦੇ ਹੁਣ ਖੇਤਾਂ 'ਚ ਉਧਰੋਂ ਗੇੜਾ ਮਾਰਦੇ ਆ, ਝੋਨਾ ਬਸ ਇਸ ਤਰ੍ਹਾਂ ਸਾਫ਼ ਹੋਇਆ ਪਿਆ ਸਾਡਾ। ਨਾ ਤਾਂ ਅਸੀਂ ਰੋਣ ਜੋਗੇ ਆ ਤੇ ਨਾ ਹੀ ਮਰਨ ਜੋਗੇ ਆ।
ਨੁਕਸਾਨ ਬਹੁਤ, ਨੁਕਸਾਨ ਬਹੁਤ,
ਨੁਕਸਾਨ ਬੇਸਾਬਾ ਨੁਕਸਾਨ ਆ, ਸਾਰਾ ਨੁਕਸਾਨ ਹੀ ਨੁਕਸਾਨ ਹੈ।
ਹੁਣ ਤਾਂ ਪਨੀਰੀ ਵੀ ਨਹੀਂ ਮਿਲਣੀ ਫਿਰ।
ਪਨੀਰੀ ਵੀ ਕਿੱਥੇ ਮਿਲਣੀ ਸਾਨੂੰ ਤਾਂ, ਜੇ ਮੂੰਗੀ ਲਾਈ ਤਾਂ ਸਾਨੂੰ ਇਹ ਵੀ ਡਰ ਹੈ ਵੀ ਮੁੜ ਕੇ ਕਿਤੇ ਫੇਰ ਨਾ ਆ ਕੇ ਦੂਜਾ ਮਾਰ ਜਾਵੇ। ਸਰਕਾਰਾਂ ਨੇ ਤਾਂ ਸਾਥ ਕੀ ਦੇਣਾ ਸਾਡਾ, ਸਾਨੂੰ ਤਾਂ ਰੱਬ ਵੀ ਸਾਨੂੰ ਮਾਰ ਮਾਰ ਮਾਰੀ ਜਾਂਦਾ ਸਾਡਾ।
ਮੁੱਖ ਮੰਤਰੀ ਸਾਹਿਬ ਤਾਂ ਕਹਿੰਦੇ ਸੀ ਮੁਰਗੀਆਂ ਦਾ ਵੀ ਮੁਆਵਜ਼ਾ ਮਿਲੂਗਾ, ਕਿਸਾਨ ਨੂੰ ਰੋਲਣ ਨਹੀਂ ਦਿੱਤਾ ਜਾਊ। ਅੱਜ ਜ਼ਮੀਨੀ ਪੱਧਰ ਤੇ
ਹਜੇ ਤੱਕ ਮੈਂ ਤਾਂ ਖਨੌਰੀ ਬਾਰਡਰ ਤੇ ਉੱਥੇ ਇਹਨਾਂ ਨੇ ਘੇਰ ਘੇਰ ਕੇ ਟਰਾਲੀਆਂ ਵੀ ਉਹਨਾਂ ਨੇ ਘੇਰ ਲਈਆਂ, ਉਹ ਟਰੈਕਟਰ ਵੀ ਨਹੀਂ ਮਿਲੇ ਹਜੇ ਤੱਕ। ਇਹ ਤਾਂ ਮੁਰਗੀ ਦਾ ਮਾਮਲਾ, ਕਹਿੰਦੇ ਸਾਨੂੰ ਆ ਜਿਹੜੀ ਫਸਲ ਹੈ ਸਾਡੀ ਇਹਦਾ ਵੀ ਸਾਨੂੰ ਮੁਸ਼ਕਲ ਹੈ ਮੇਰੇ ਹਿਸਾਬ ਤਾਂ, ਤੇ ਜੇ ਦੇ ਦੇਵੇ ਤਾਂ ਅਸੀਂ ਤਾਂ ਧੰਨਵਾਦ ਕਰਦੇ ਹਾਂ ਤੇਰੀ ਪ੍ਰਮਾਤਮਾ ਨੂੰ ਧੰਨਵਾਦ ਤਾਂ ਹੈਗਾ ਸਾਡਾ।
ਆਹ ਸੜਕ ਉੱਚੀ ਸੀ, ਸਾਡਾ ਸਾਰਾ ਪਿੰਡ ਸੜਕ ਉੱਚੀ ਕਰਾਉਣ ਨੂੰ ਚਾਹੁੰਦਾ ਸੀ। ਮੈਂ ਕਹਿੰਦਾ ਮੇਰੀ ਬਾਹਣ ਲੱਗਦਾ ਸਾਰਾ ਪਿੰਡ ਸੀ। ਮੈਨੂੰ ਇਹਨਾਂ ਨੇ ਇੰਨਾ ਖੱਜਲ ਕੀਤਾ, ਮੈਂ ਡੀਸੀ ਦੇ ਦਰਖਾਸਤ ਦੇ ਕੇ ਸੜਕ ਰਕਾਈ। ਆਹ ਸੜਕ ਰਕਾਈ, ਸੜਕ ਦਾ ਹਾਲ ਵੇਖ ਲਓ, ਹਜੇ ਨੀਵੀਂ ਸੜਕ ਤੇ ਪਾਣੀ ਹੈ ਜਾਂ ਜੇ 3 ਫੁੱਟ ਸੜਕ ਚੱਕੀ ਜਾਂਦੀ ਕੀ ਹਾਲ ਸੀ ਪਾਣੀ ਦਾ ਸਾਡੇ ਬੰਨ ਦਾ। ਸਾਡਾ ਇੱਕ ਗਰੀਬ ਕਿੱਲੇ ਦਾ ਮਾਲਕ ਆ ਮੈਂ, ਇੱਕ ਕਿੱਲੇ ਦੇ ਮਾਲਕ ਨੂੰ ਜੱਟ ਨੂੰ ਕੀ ਮਿਲਣਾ ਤੇ ਕੀ ਬਚਦਾ ਉਹਦੇ 'ਚ। ਮੇਰਾ ਸਾਰਾ ਬੰਨ ਡੁੱਬਿਆ ਵਾ, ਇੱਥੋਂ ਲੈ ਕੇ ਦੇਖ ਲਓ ਸਾਰਾ ਬੰਨ ਡੁੱਬਿਆ ਵਾ ਸਾਡਾ।
ਅੱਜ ਇੱਕ ਕਿਸਮ ਦਾ ਕਿਸਾਨ ਰੋ ਰਿਹਾ ਖੇਤ ਦੇ ਵਿੱਚ।
ਰੋ ਰਿਹਾ ਕਿਸਾਨ, ਇੱਥੇ ਕੀ ਕਿਸਾਨ ਦਾ ਪੱਲੇ ਪੈਂਦਾ?
ਇਹ ਕਿੱਲਾ ਇਹਦਾ, ਇੱਕ ਕਿੱਲਾ ਹੀ ਮੇਰਾ, ਇੱਕ ਕਿੱਲਾ ਹੀ ਮੇਰਾ, ਇੱਕ ਕਿੱਲਾ ਇਹਦਾ।
ਇੱਕ ਕਿੱਲੇ ਦਾ ਇਹਦਾ, ਇੱਕ ਕਿੱਲਾ ਮੇਰਾ। ਇਹ ਦੱਸੋ ਇੱਥੇ ਸਾਡੇ ਹਜੇ ਸੜਕ ਉੱਚੀ ਕਰਾਉਣ ਨੂੰ ਸਾਡਾ ਸਾਰਾ ਪਿੰਡ ਕਹਿੰਦਾ ਸੀ ਸੜਕ ਉੱਚੀ ਕਰਨ ਨੂੰ, ਉੱਚੀ ਕਰੋ ਸੜਕ, ਉੱਚੀ ਕਰੋ ਸੜਕ। ਉੱਚੀ ਕਰਕੇ ਸਾਡਾ ਹੀਲਾ ਕੀ ਸੀ ਇੱਥੋਂ ਦੀ? ਪਾਣੀਆਂ ਨੀਵੀਂ ਸੜਕ ਤੇ ਤਾਂ ਹੈ ਨਹੀਂ, ਉੱਚੀ ਤਾਂ ਕੀ ਹੀਲਾ ਸੀ?
ਅੱਜ ਸਾਰੀਆਂ ਡੁੱਬ ਗਈਆਂ ਫਸਲਾਂ।
ਸਾਰੇ ਚੱਲੋ ਅੱਜ ਤੁਹਾਨੂੰ ਮੈਂ ਲੈ ਕੇ ਚੱਲਦਾ, ਤੁਹਾਨੂੰ ਜੇ ਭੋਰੋ ਭੋਰਾ ਵੀ ਦਿਖਾ ਦਗੇ।
ਮੈਂ ਕਹਿੰਦਾ ਤੁਸੀਂ ਉਧਰ ਹਜੇ ਤੁਸੀਂ ਉਧਰ ਗਾਂਹ ਨਹੀਂ ਆਏ, ਸਾਡਾ ਹਾਲ ਬਹੁਤ ਬੁਰਾ ਹੈ
ਇੱਥੋਂ ਲੈ ਕੇ ਰਸੂਲਪੁਰ ਦੀ ਹੱਦ ਤੱਕ ਸੀ। ਤੁਹਾਨੂੰ ਇੱਕ ਬੂਟਾ ਵੀ ਮਿਲ ਜਾਵੇ ਝੋਨੇ ਦਾ, ਮੈਂ ਦੇਣਦਾਰ ਹਾਂ।
ਬਿਲਕੁਲ, ਇੱਕ ਜੇ ਬੂਟਾ ਵੀ ਕਿਸਾਨਾਂ ਦਾ ਕਹਿਣਾ ਕਿ ਮਿਲ ਜੇ ਤਾਂ ਅਸੀਂ ਤੁਹਾਨੂੰ ਦਿਖਾ ਦੇਵਾਂਗੇ। ਹਾਲਾਤ ਜਿਹੜੇ ਬੜੇ ਤਰਸਯੋਗ ਨੇ। ਕੱਲ੍ਹ ਦੀਆਂ ਤਸਵੀਰਾਂ ਪਿੰਡ ਮੱਲਿਆਣਾ ਦੀਆਂ ਇਹਨਾਂ ਰੋਡਾਂ ਦੀਆਂ ਹੀ ਜਿਹੜੀਆਂ ਵਾਇਰਲ ਹੋਈਆਂ ਨੇ। ਨੌਜਵਾਨਾਂ ਵੱਲੋਂ ਜਿਹੜੇ ਬੱਚੇ ਸੀ, ਸਕੂਲੀ ਬੱਚਿਆਂ ਨੂੰ ਜਿਹੜਾ ਬਾਹਰ ਕੱਢਿਆ ਗਿਆ ਸੀਗਾ, ਕੱਲ੍ਹ ਬੱਚਿਆਂ ਨੂੰ ਵੀ ਬਾਹਰ ਕੱਢਿਆ ਗਿਆ ਜੀ।
ਇੱਕ ਜਿਹੜਾ ਲੋਪੋ ਸੇਮ ਦੇ ਨਾਲ ਟਰੀਟਮੈਂਟ, ਪਾਣੀ ਟਰੀਟਮੈਂਟ ਦਾ ਜੋ ਬਣਾਏ ਗਏ ਸੀ, ਖੂਹ ਬਣਾਏ ਗਏ ਸੀ, ਉਹ ਘੱਟੋ ਘੱਟ 2-2.5 ਕਰੋੜ ਰੁਪਈਆ ਉੱਥੇ ਲੱਗਿਆ ਸੀ। ਅੱਜ ਉਹ ਸਾਰਾ ਬਰਬਾਦ ਹੋ ਚੁੱਕਿਆ। ਉਹ ਕਿਹਦਾ ਕਰਕੇ ਹੋ ਚੁੱਕਿਆ? ਉਹ ਸਰਕਾਰ ਦਾ ਕਰਕੇ ਹੋ ਚੁੱਕਿਆ। ਪਹਿਲੀਆਂ ਸਰਕਾਰਾਂ ਨੇ ਵੀ ਕੰਮ ਕੀਤਾ, ਪਰ ਜਿਹੜਾ ਇਹਨਾਂ ਨੇ ਅੱਜ ਤੱਕ ਆ ਸੇਮਾਂ ਨਹੀਂ ਸਾਫ਼ ਕਰਾਈਆਂ। ਬਹੁਤ ਮਾੜਾ ਹਾਲ ਆ, ਭਿਆਨਕ ਹਾਲ ਆ। ਕੋਈ ਵੀ ਅਧਿਕਾਰੀ ਕਿਸੇ ਦੀ ਵੀ ਸਾਰ ਨਹੀਂ ਲੈ ਰਿਹਾਗਾ।
ਸਰ, ਲਗਾਤਾਰ ਜਿਹੜਾ ਪਾਣੀ ਆ, ਝੋਨਾ ਡੁੱਬਿਆ ਪਿਆ, ਕੀ ਕਹਿਣਾ ਜੀ? ਛੱਡ ਦਿਓ।
ਇਹ ਤਾਂ ਜਾਣੀ ਬਹੁਤ ਭਿਆਨਕ ਦ੍ਰਿਸ਼ ਸੀ। ਅੱਜ ਤਾਂ ਬਹੁਤ ਪੱਧਰ ਘਟਿਆ ਹੈਗਾ ਪਾਣੀ ਦਾ, ਤੇ ਹੁਣ ਤਾਂ ਅਸੀਂ ਬਸ ਸਰਕਾਰ ਤੋਂ ਮੰਗ ਕਰਦੇ ਵੀ ਕਿਸਾਨਾਂ ਨੂੰ ਵੱਧ ਤੋਂ ਵੱਧ ਜਿਹੜਾ ਮੁਆਵਜ਼ਾ ਬਿਨਾਂ ਕਿਸੇ ਭੇਦਭਾਵ ਦੇ ਦਿੱਤਾ ਜਾਵੇ। ਸਾਡੀ ਹੁਣ ਪ੍ਰਸ਼ਾਸਨ ਤੋਂ ਇਹੀ ਮੰਗ ਹੈ। ਨੁਕਸਾਨ ਹੋਣਾ ਸੀ, ਹੋ ਚੁੱਕਿਆ।
ਲੱਗਦਾ ਕਿ ਮੁਆਵਜ਼ਾ ਮਿਲ ਜੂਗਾ? ਹਜੇ ਤੱਕ ਤਾਂ ਪਿਛਲੀਆਂ ਜਿਹੜੀਆਂ ਨੁਕਸਾਨੀਆਂ ਫਸਲਾਂ ਦਾ ਤਾਂ ਮਿਲਿਆ ਨਹੀਂ।
ਹਾਲੇ ਤੱਕ ਤਾਂ ਮਿਲਿਆ ਨਹੀਂ, ਪਰ ਹੁਣ ਅਸੀਂ ਆਸ ਕਰਦੇ ਵੀ ਇਹ ਮੁਆਵਜ਼ਾ ਦਿੱਤਾ ਜਾਣਾ ਚਾਹੀਦਾ। ਸਾਡੀ ਇਹ ਮੰਗ ਆ ਪ੍ਰਸ਼ਾਸਨ ਤੋਂ, ਜਿਹੜੀ ਭਗਵੰਤ ਮਾਨ ਸਰਕਾਰ ਤੋਂ ਸਾਡੀ ਇਹ ਮੰਗ ਆ ਵੀ ਜਿਹੜਾ ਮੁਆਵਜ਼ਾ ਦਿੱਤਾ ਜਾਵੇ। ਮੁਆਵਜ਼ਾ ਪਹਿਲਾਂ ਸਾਨੂੰ ਜਦੋਂ ਪਹਿਲਾਂ ਫਲੱਡ ਆਇਆ ਉਦੋਂ ਸਾਨੂੰ ਅਕਾਲੀ ਸਰਕਾਰ ਨੇ ਜ਼ਰੂਰ ਦਿੱਤਾ, ਉਦੋਂ ਬਾਅਦ 'ਚ ਕਿਸੇ ਸਰਕਾਰ ਨੇ ਸਾਨੂੰ ਮੁਆਵਜ਼ਾ ਨਹੀਂ ਦਿੱਤਾ। ਤੇ ਹੁਣ ਅਸੀਂ ਇਹ ਭਗਵੰਤ ਮਾਨ ਸਰਕਾਰ ਤੋਂ ਮੰਗ ਕਰਦੇ ਵੀ ਇਹਨਾਂ ਕਿਸਾਨਾਂ ਦਾ ਜਿਹੜਾ ਫਸਲਾਂ ਖਰਾਬ ਹੋਈਆਂ ਦਾ ਮੁਆਵਜ਼ਾ ਜ਼ਰੂਰ ਦਿੱਤਾ ਜਾਵੇ।
ਸਾਡੇ ਨਾਲ ਖੜਮੁਖ ਭਾਰਤੀ ਪੱਤੋ ਜੀ। ਭਾਰਤੀ ਜੀ, ਤੁਸੀਂ ਅਕਾਲੀ ਦਲ ਵੱਲੋਂ ਪਹੁੰਚੇ ਆ ਜਿਹੜੇ ਕਿਸਾਨਾਂ ਦਾ ਦਰਦ ਜਾਣਨ ਵਾਸਤੇ, ਕੀ ਕਹਿਣਾ ਚਾਹੋਗੇ? ਅੱਜ ਨੌਜਵਾਨਾਂ ਦਾ ਵੀ ਸਨਮਾਨ ਕੀਤਾ ਗਿਆ, ਕੱਲ PTC news ਤੇ ਲਗਾਤਾਰ ਜਿਹੜੀਆਂ ਤਸਵੀਰਾਂ ਜਨਤਕ ਕੀਤੀਆਂ ਜਾ ਰਹੀਆਂ ਪਿੰਡ ਦੀਆਂ।
ਕੱਲ ਕਿਉਂਕਿ ਕਈ ਦਿਨ ਦੀ ਬਾਰਿਸ਼ ਹੋ ਰਹੀ ਸੀ, ਉਹਦੇ ਨਾਲ ਨਿਹਾਲ ਸਿੰਘ ਵਾਲਾ ਹਲਕੇ ਦੇ ਕਾਫੀ ਪਿੰਡ ਜਿਵੇਂ ਕਿ ਮੱਲਿਆਣਾ, ਲੋਪੋ, ਦੌਧਰ ਤੇ ਡਾਲਾ, ਬੁੱਟਰ, ਬੁੱਟਰ ਕਲਾਂ, ਬੁੱਟਰ ਖੁਰਦ, ਕਾਫੀ ਪਿੰਡਾਂ ਦੇ ਵਿੱਚ ਪਾਣੀ ਨੇ ਨੁਕਸਾਨ ਕੀਤਾ। ਮੇਰੇ ਖਿਆਲ ਮੁਤਾਬਕ ਹਜ਼ਾਰਾਂ ਏਕੜ ਜ਼ਮੀਨ ਦਾ ਨੁਕਸਾਨ ਹੋਇਆ, ਜਿਹੜਾ ਕਿ ਕਿਸਾਨਾਂ ਨੇ ਹਜੇ ਝੋਨਾ ਲਾਇਆ ਹੀ ਸੀਗਾ ਤੇ ਉਹ ਡੁੱਬ ਗਿਆ। ਇਹ ਜਿਹੇ ਚਲੋ ਆਫਤਾਂ ਆਉਂਦੀਆਂ ਰਹਿੰਦੀਆਂ, ਅੱਗੇ ਵੀ ਆਈਆਂ, ਇਹ ਨਹੀਂ ਗੱਲ ਆਈਆਂ ਨਹੀਂ, ਪਰ ਇਸ ਵਾਰ ਤਾਂ ਇਹ ਹੋਇਆ ਵੀ ਡਰੇਨਾਂ ਦੀ ਵੀ ਕੋਈ ਸਫਾਈ ਨਹੀਂ ਹੋਈ। ਵੱਡਾ ਕਾਰਨ ਇਹ ਵੀ ਹੈ ਵੀ ਡਰੇਨਾਂ 'ਚ ਪਾਣੀ ਆ ਗਿਆ, ਉਹ ਵੀ ਟੁੱਟ ਗਿਆ, ਉਹਦੇ ਕਾਰਨ ਵੀ ਜ਼ਿਆਦਾ ਪਾਣੀ ਆ ਗਿਆ, ਉਹਦੀ ਸਫਾਈ ਨਾ ਹੋਣ ਕਾਰਨ ਦਾ ਵੀ ਕਾਰਨ ਆ। ਦੂਸਰਾ ਮਤਲਬ ਜਿਹੜੀਆਂ ਮਹਿਕਮੇ ਦੀਆਂ ਪਹਿਲਾਂ ਜਿਹੜੀ ਕਿ ਸਿੰਚਾਈ ਮਹਿਕਮਾ ਜਾਂ ਇਸ ਤਰ੍ਹਾਂ ਦੇ ਸਰਕਾਰ ਦੇ ਮਹਿਕਮੇ ਜਿਹੜੇ ਕਿ ਪਹਿਲਾਂ ਧਿਆਨ ਦਿੰਦੇ ਆ, ਪਤਾ ਹੀ ਹੁੰਦਾ ਵੀ ਇਹ ਬਾਰਿਸ਼ ਆਉਣੀ ਆ, ਉਹਦੇ ਪ੍ਰਬੰਧ ਕਰਨੇ ਪੈਂਦੇ ਆ, ਪਰ ਪ੍ਰਬੰਧ ਨਹੀਂ ਕੋਈ ਨਾ ਹੋਣ ਦੀ ਵਜ੍ਹਾ ਨਾਲ ਇਹ ਜ਼ਿਆਦਾ ਨੁਕਸਾਨ ਹੋਇਆ। ਦੂਸਰਾ, ਕੱਲ੍ਹ ਮੈਂ ਵੀਡੀਓ ਤੁਹਾਡੇ PTC channel 'ਤੇ ਦੇਖੀ, ਸਾਡੇ ਸਤਿਕਾਰਯੋਗ ਪੱਤਰਕਾਰ ਮੱਲਿਆਣਾ ਨੇ ਵੀ ਵੀਡੀਓ ਪਾਈ ਸੀ, ਜਿਹੜੀ ਕਿ ਬੱਸ ਇੱਕ ਮਤਲਬ ਬੱਚਿਆਂ ਨਾਲ ਭਰੀ ਵੀ ਪਾਣੀ ਵਿੱਚ ਡਿੱਗ ਪਈ ਸੀਗੀ। ਇੱਥੋਂ ਦੇ ਨੌਜਵਾਨ ਮੱਲਿਆਣੇ ਦੇ ਨੌਜਵਾਨ, ਜਿਨ੍ਹਾਂ ਨੂੰ ਮੈਂ ਹੁਣੇ ਗੁਰੂ ਘਰ ਆਪਦੇ ਵੱਲੋਂ ਸਨਮਾਨਿਤ ਵੀ ਕਰਕੇ ਆਇਆ, ਵੈਸੇ ਵੀ ਸਹਾਇਤਾ ਕੀਤੀ ਆ, ਕਿਉਂਕਿ ਇਹ ਹੌਸਲਾ ਉਹਦੇ ਨਾਲ ਕੁਛ ਗੱਲ ਨਹੀਂ, ਹੌਸਲਾ ਹੁੰਦਾ ਤਾਂ ਕਿ ਹਰੇਕ ਇਨਸਾਨ ਦੇ ਦਿਲ 'ਚ ਜਜ਼ਬਾ ਆ ਜਾਵੇ ਵੀ ਕੱਲ੍ਹ ਨੂੰ ਕਿਸੇ ਨੂੰ ਵੀ ਪ੍ਰੋਬਲਮ, ਮੈਨੂੰ ਵੀ ਆ ਸਕਦੀ, ਤੁਹਾਨੂੰ ਵੀ ਪ੍ਰੋਬਲਮ ਆ ਸਕਦੀ, ਇਹਨਾਂ ਨੂੰ ਵੀ ਆ ਸਕਦੀ ਹੈ, ਤਾਂ ਕਿ ਉਸ ਤਰ੍ਹਾਂ ਦੀ ਮਦਦ ਲਈ ਤਤਫਟ ਕੋਈ ਬੰਦਾ ਰਹੇ।
ਭਾਰਤੀ ਜੀ, ਕਿਸਾਨਾਂ ਦੇ ਅੱਜ ਬਾਂਹ ਫੜਨ ਦਾ ਸਮਾਂ ਸਰਕਾਰ ਵੱਲੋਂ ਥੋੜ੍ਹਾ ਸਮਾਂ ਰਹਿ ਗਿਆ। ਕਾਫੀ ਜਿਹੜਾ ਨੁਕਸਾਨ 1500 ਏਕੜ ਤੋਂ ਉੱਪਰ ਜਿਹੜਾ ਰਕਬਾ ਵੱਖ-ਵੱਖ ਪਿੰਡਾਂ ਮੱਲਿਆਣਾ, ਦੌਧਰ, ਰਸੂਲਪੁਰ, ਇਹਨਾਂ ਪਿੰਡਾਂ ਦਾ ਜਿਹੜਾ ਬੁੱਟਰ ਦਾ ਗੱਲ ਕੀਤੀ ਜਾਵੇ ਤਾਂ ਖਰਾਬ ਹੋਇਆ ਝੋਨੇ ਦਾ, ਤੇ ਹਜੇ ਤੱਕ ਕੋਈ ਅਧਿਕਾਰੀ ਜਾਂ ਕੋਈ ਡੀਸੀ ਜਾਂ ਐਸਡੀਐਮ ਕੋਈ ਵੀ ਨਹੀਂ ਪਹੁੰਚਿਆ ਜੀ।
ਨਹੀਂ, ਪਹੁੰਚਣ ਵਾਲੀ ਤਾਂ ਕੋਈ ਗੱਲ ਹੀ ਹੈ ਨਹੀਂ ਗੀ, ਕਿਉਂਕਿ ਇੱਧਰਲੇ ਪਾਸੇ ਦਾ ਧਿਆਨ ਹੀ ਹੈ ਨਹੀਂ। ਇਹ ਤਾਂ ਇਹ ਦੇਖਦੇ ਆ ਵੀ ਕਿਸਾਨਾਂ ਦੀਆਂ ਜ਼ਮੀਨਾਂ ਕਿਵੇਂ ਨੱਪਣੀਆਂ। ਤੁਹਾਨੂੰ ਪਤਾ ਹੀ ਹੈ ਹਾਲਾਤ ਕੀ ਬਣੇ ਪਏ, 40,000 ਕਿੱਲਾ ਜਿਹੜਾ ਕਿ ਪੰਜਾਬ ਸਰਕਾਰ ਬਿਨਾਂ ਪੈਸੇ ਦਿੱਤੇ ਹੀ ਲੈਣ ਨੂੰ ਫਿਰਦੀ ਆ। ਇਹ ਤਾਂ ਦੂਜੇ ਪਾਸੇ ਧਿਆਨ ਆ, ਇੱਧਰਲੇ ਪਾਸੇ ਤਾਂ ਕਿਸੇ ਦਾ ਧਿਆਨ ਹੀ ਨਹੀਂ। ਦੇਖੋ ਹਰੇਕ ਚੈਨਲ 'ਤੇ ਮੇਰਾ ਖਿਆਲ ਪਰਸੋਂ ਦੀ ਇਹ ਜਿਹਦੇ ਦਾ ਬਾਰਿਸ਼ ਪਈ ਜਾਂਦੀ ਉਹਦੀ ਚੈਨਲ 'ਤੇ ਚੱਲੀ ਜਾਂਦੀ, ਸੋਸ਼ਲ ਮੀਡੀਆ 'ਤੇ ਸਾਰੇ ਪਿੰਡਾਂ ਦਾ ਵੇਰਵਾ ਚੱਲ ਰਿਹਾ। ਡੀਸੀ ਸਾਹਿਬ ਸੁੱਤੇ ਪਏ ਆ, ਮੌਜੂਦਾ ਐਮਐਲਏ ਨਹੀਂ ਆਇਆ ਯਾਰ, ਉਹਦਾ ਤਾਂ ਫਰਜ਼ ਬਣਦਾ ਸੀ। ਆ ਮੋਗੇ ਐਮਐਲਏ ਨੇ ਕੀ ਕੀਤਾ ਵੀ ਉੱਥੇ ਹਾਲਾਤ ਇਹ ਬਣ ਗਏ ਵੀ ਉਹ ਡਰੇਨ ਟੁੱਟਣ ਨਾਲ ਉਸ ਕਿੰਨਾ ਨੁਕਸਾਨ ਹੋ ਗਿਆ ਮੋਗੇ ਹਲਕੇ 'ਚ। ਐਮਐਲਏ ਨੇ ਉਹ ਕੀ ਕੀਤਾ, ਗੋਂਗਲੋਂ ਤੇ ਮਿੱਟੀ ਝਾੜਨ ਲਈ ਇੱਕ ਉਹ ਮੇਰੇ ਖਿਆਲ ਇੱਕ ਅਧਿਕਾਰੀ ਦੀ ਹੁਣ ਸਸਪੈਂਡ ਕਰਤਾ, ਪਰ ਉਹ ਸਸਪੈਂਡ ਹੋਣ ਨਾਲ ਜ਼ਿਮੀਂਦਾਰਾਂ ਦਾ ਥੋੜ੍ਹੀ ਕੋਈ ਫਾਇਦਾ ਹੋ ਜਾਊਗਾ। ਗੱਲ ਤਾਂ ਉਹ ਗੱਲ ਕਰੀ ਜਾਵੇ ਜਿਹਦੇ ਨਾਲ ਘੱਟੋ ਘੱਟ ਅੱਜ ਇਹ ਫਰਜ਼ ਬਣਦਾ ਜੀ ਪੰਜਾਬ ਸਰਕਾਰ ਦਾ, ਡੀਸੀ ਸਾਹਿਬ ਨੂੰ ਹੁਕਮ ਕਰਦੇ, ਡੀਸੀ ਗਾਂਹ ਤਹਿਸੀਲਦਾਰਾਂ ਨੂੰ ਹੁਕਮ ਕਰਦਾ, ਤਹਿਸੀਲਦਾਰ ਪਟਵਾਰੀਆਂ ਨੂੰ ਲੈ ਕੇ ਗਿਰਦਾਵਰੀਆਂ ਕੀਤੀਆਂ ਜਾਂਦੀਆਂ। ਸਰਦਾਰ ਪ੍ਰਕਾਸ਼ ਸਿੰਘ ਬਾਦਲ ਦੀ ਸਰਕਾਰ ਰਹੀ ਹੈ, ਜਦੋਂ ਇਹੋ ਜਿਹੀ ਆਫਤ ਆਈ ਉਸੇ ਟਾਈਮ ਆਰਡਰ ਹੁੰਦੇ ਰਹੇ ਆ ਵੀ ਪਟਵਾਰੀਆਂ ਨੂੰ ਲੈ ਕੇ ਗਿਰਦਾਵਰੀਆਂ ਕਰੋ ਤੇ ਜਿੰਨਾ ਕੁ ਹੋ ਸਕਦਾ ਸੀਗਾ ਮਦਦ ਕੀਤੀ ਜਾਵੇ। ਤਾਂ ਪੁਰਾਣੀਆਂ ਗੱਲਾਂ, ਅੱਜ ਤਾਂ ਬਾਈ 80-80 ਹਜ਼ਾਰ ਠੇਕਾ, ਠੇਕੇ 'ਤੇ ਲੈ ਕੇ 80,000 'ਤੇ ਜ਼ਿਮੀਂਦਾਰ ਕੀ ਕਰੂਗਾ? ਉਹ ਸਿਰ ਪੈਣਾ ਜਿਹੜੀ ਆ ਹੁਣ ਝੋਨਾ ਲਾਇਆ, ਸਪਰੇਆਂ ਕੀਤੀਆਂ, ਮੇਰਾ ਮਤਲਬ ਲੇਬਰ ਨੂੰ ਪੈਸੇ ਦਿੱਤੇ ਆ, ਇੰਨਾ ਜ਼ਿਆਦਾ ਨੁਕਸਾਨ ਹੋ ਗਿਆ। ਮੇਰੇ ਖਿਆਲ ਮੁਤਾਬਕ ਘੱਟ ਤੋਂ ਘੱਟ ਮੈਂ ਮੰਗ ਕਰਦਾ ਵੀ 50-60 ਹਜ਼ਾਰ ਰੁਪਇਆ ਪਰ ਏਕੜ ਸਰਕਾਰ ਮਦਦ ਕਰੇ ਤਾਂ ਕਿਸਾਨ ਦੀ ਕੋਈ ਭਰਪਾਈ ਆ, ਨਹੀਂ ਤਾਂ ਕਿਸਾਨ ਤਾਂ ਮਰਿਆ ਪਿਆ, ਕੋਈ ਆਇਆ ਹੀ ਨਹੀਂ। ਵੱਡੀ ਗੱਲ ਤਾਂ ਇਹ ਸ਼ਰਮ ਦੀ ਗੱਲ ਆ ਵੀ ਮੌਕੇ ਦੇ ਵਿਧਾਇਕ, ਮੋਗੇ ਜ਼ਿਲ੍ਹੇ ਦੇ ਚਾਰੇ ਐਮਐਲਏ aam aadmi party ਦੇ, ਕੋਈ ਇੱਕ ਐਮਐਲਏ ਕਿਸੇ ਦੀ ਕੋਈ ਫਰਜ਼ ਨਹੀਂ ਸੀ ਬਣਦਾ ਇੱਥੇ ਆ ਕੇ ਆਉਣ ਦਾ, ਕੋਈ ਹਾਅ ਦਾ ਨਾਅਰਾ ਮਾਰੇ, ਪ੍ਰਸ਼ਾਸਨ ਨੂੰ ਨਾਲ ਲੈ ਕੇ ਆਵੇ, ਡੀਸੀ ਸਾਹਿਬ ਇੱਥੇ ਆਉਣ, ਡੀਸੀ ਨਹੀਂ ਆ ਸਕਦਾ ਤਹਿਸੀਲਦਾਰ ਤਾਂ ਆਵੇ, ਘੱਟੋ ਘੱਟ ਐਸਡੀਐਮ ਆਵੇ। ਗੱਲ ਇਹ ਆ ਵੀ ਇਹ ਇਕੱਲੇ ਇੱਧਰਲੇ ਪਾਸੇ ਧਿਆਨ ਹੀ ਹੈ ਨਹੀਂਗਾ, ਇਹਦੇ ਮਤਲਬ ਹੋਰਾਂ ਪਾਸਾਂ ਇਕੱਲਾ ਧਿਆਨ ਆ।
ਬਿਲਕੁਲ, ਜਿਹੜਾ 60-70 ਹਜ਼ਾਰ ਰੁਪਏ ਦੇ ਠੇਕੇ ਤੇ ਲੈ ਕੇ ਕਿਸਾਨਾਂ ਵੱਲੋਂ ਜਿਹੜੀ ਜ਼ਮੀਨ ਆ ਉਹ ਕੀਤੀ ਗਈ ਹੈ ਤੇ ਮੰਗ ਕਰ ਰਹੇ ਨੇ ਕਿਸਾਨ ਜਿਹੜੀ 60,000 ਰੁਪਏ ਪ੍ਰਤੀ ਏਕੜ ਜਿਹੜਾ ਸਰਕਾਰ ਵੱਲੋਂ ਮੁਆਵਜ਼ਾ ਦਿੱਤਾ ਜਾਵੇ। ਕੱਲ ਨੌਜਵਾਨਾਂ ਨੇ ਇਕੱਠੇ ਹੋ ਕੇ ਬੱਚਿਆਂ ਨੂੰ ਕੱਢਿਆ, ਤੁਹਾਡੀ ਵੀਡੀਓ ਬੜੀ ਤੇਜ਼ੀ ਦੇ ਨਾਲ ਵਾਇਰਲ ਹੋਈ। ਅੱਜ ਅਕਾਲੀ ਦਲ ਦੇ ਆਗੂ ਤੁਹਾਨੂੰ ਸਨਮਾਨਿਤ ਕਰਕੇ ਗਏ। ਭਾਰਤੀ ਜੀ, ਕੀ ਕਹਿਣਾ ਚਾਹੋਗੇ?
ਬਸ ਇਹ ਸਭ ਤੋਂ ਪਹਿਲਾਂ ਹੀ ਭਾਰਤੀ ਸਾਹਿਬ ਧੰਨਵਾਦ ਕਰਦੇ ਹਾਂ ਵੀ ਚੱਲ ਜਿਹੜੀ ਆ ਕੇ ਨਾਲ ਵੀ ਸਾਡੇ ਮੋਢੇ ਨਾਲ ਮੋਢਾ ਲਾ ਕੇ ਖੜੇ ਆ ਜੀ।
ਉਧਰ ਚੱਕ ਕੋਈ ਹੋਰ ਆਇਆ ਪਾਰਟੀ ਦਾ ਕਿਸਾਨਾਂ ਦੀ ਗੱਲਬਾਤ ਸੁਣ?
ਬਸ ਸਰਕਾਰ ਤਾਂ ਖੜੀ ਨਹੀਂ ਕਿਸਾਨਾਂ ਨਾਲ, ਤਾਂ ਫਿਰ ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ ਹੈਗਾ ਹੀ ਆ ਜੀ।
ਸਾਡੇ ਕੋਲ ਇੱਕੋ ਹੀ ਕਿੱਲਾ ਪੈਲੀ ਦਾ, ਬੇਟੇ ਨੂੰ ਕੱਲ੍ਹ ਮੈਂ ਨਾਲ ਲੈ ਕੇ ਗਿਆ ਜੀ ਉੱਥੇ। ਮੈਂ ਕਿਹਾ ਚਲੋ ਬੇਟੇ, ਉੱਥੇ ਤਾਂ ਆਪਣੀ ਗੱਡੀ ਖੜੀ ਉੱਥੇ ਫਸੀ ਤੇ ਆਪਾਂ ਬੱਚਿਆਂ ਨੂੰ ਕੱਢੀਏ ਕਿਵੇਂ ਨਾ ਕਿਵੇਂ। ਮੈਂ ਕਿਹਾ ਬੱਚਿਆਂ ਨੂੰ ਕੱਢੀਏ। ਇਹ ਇੱਕ ਬੇਟਾ ਹੋਰ ਸੀ ਮੇਰਾ, ਭਤੀਜਾ ਸੀ ਮੇਰਾ, ਉਹਨੂੰ ਨਾਲ ਮੂਹਰੇ ਜੋੜਿਆ ਤੇ ਇਹਨੂੰ ਮਗਰ ਜੋੜਿਆ। ਤੇ ਇੱਕ ਮੁੰਡਾ ਬਾਹਰੋਂ ਆਇਆ ਸੀਗਾ, ਸਾਡੇ ਪਿੰਡ ਦਾ ਹੀ ਸੀਗਾ ਉਹ, ਤੇ ਉਹਨੂੰ ਪਹਿਲਾਂ ਕੱਢ ਕੇ ਲਿਆਏ ਤੇ ਫਿਰ ਗਾਹਾਂ ਬੱਚਿਆਂ ਨੂੰ ਨਾਲ ਕੱਢ ਕੇ ਮਗਰ ਨੌ ਹੋਰ ਵੀ ਯਾਤਰੀ ਸੀਗੇ, ਉਹਨਾਂ ਨੂੰ ਵੀ ਕੱਢਿਆ ਬਾਹਰ।
ਲੱਗਦਾ ਕਿ ਸਰਕਾਰ ਮੁਆਵਜ਼ਾ ਦੇ ਦੂ ਕਿਸਾਨਾਂ?
ਹਾਂ, ਮੁਆਵਜ਼ਾ ਜੀ ਅਸੀਂ ਤਾਂ ਇਹੀ ਮੰਗ ਕਰਦੇ ਸਰਕਾਰ ਮੂਹਰੇ ਵੀ ਤੁਹਾਡੇ ਮੂਹਰੇ ਬੇਨਤੀ ਹੈ, ਕੋਈ ਜ਼ੋਰ ਤਾਂ ਅਸੀਂ ਚੱਕਣਾ ਨਹੀਂ, ਡਾਂਗ ਨਹੀਂ ਚਲਾਉਣੀ ਜੀ ਅਸੀਂ। ਜੇ ਕਰ ਦੋਗੇ ਤਾਂ ਵੀ ਠੀਕ ਹੈ, ਨਹੀਂ ਪਰਮਾਤਮਾ ਮੂਹਰੇ ਬੇਨਤੀ ਤਾਂ ਹੈਗੀ, ਪਰ ਮੁਆਵਜ਼ਾ ਤਾਂ ਹੀ ਕਹਿੰਦੇ ਜੇ ਮਿਲ ਜਾਵੇ ਤਾਂ ਬਹੁਤ ਚੰਗੀ ਗੱਲ ਹੈ, ਨਹੀਂ ਮਾਰੇ ਵੇ ਤਾਂ ਹੈਗੇ ਹੀ ਹੈਗੇ ਅਸੀਂ ਤਾਂ।
ਕੋਈ ਵਿਧਾਇਕ ਵਗੈਰਾ ਜਾਂ ਐਸਡੀਐਮ ਕੋਈ ਆਇਆ ਗੁਰਦਾਵਰੀ?
ਨਾ ਜੀ ਕੋਈ ਮੌਜੂਦਾ MLA, ਨਾ ਕੋਈ SDM, ਨਾ ਕੋਈ ਵੀ ਨਹੀਂ ਆਇਆ ਸਾਡੇ ਕੋਲ ਇੱਥੇ, ਆਉਂਦਾ ਹੀ ਨਹੀਂ,
ਇਹਦਾ ਧਿਆਨ ਹੀ ਹੈ ਨਹੀਂ ਜੇ ਕੰਮਾਂ ਲਈ।
ਨਹੀਂ ਕਿਹਾ ਤਾਂ ਸੀ ਹਮਦਰਦ ਆ ਸਰਕਾਰ ਕਿਸਾਨਾਂ ਦੀ ਬਾਂਹ ਫੜੂ ਆਮ।
ਧਿਆਨ ਹੀ ਹੈ ਨਹੀਂ ਉਹਨਾਂ ਦਾ। ਕੱਲੇ ਹਮਦਰਦੀ ਜੀ ਵੋਟਾਂ ਵੇਲੇ ਬਾਪੂ ਕਹਿੰਦੇ ਫੇਰ ਕਿਸੇ ਦੀ ਸਾਰ ਨਾ ਲੈਂਦੇ, ਵੋਟਾਂ ਵੇਲੇ ਹੀ ਆਉਂਦੇ ਸਾਡੇ ਕੋਲ ਤਾਂ। ਉਹ ਤਾਂ ਕਹਿੰਦੇ aam aadmi party ਦੇ ਅਸੀਂ ਵਰਕਰ ਹਾਂ, ਮੈਂ ਵੀ ਆਮ ਆਦਮੀ ਨੂੰ, ਮੈਂ ਵੀ ਕਹੀ ਬਦਲਾ ਲਿਆਵਾਂਗੇ, ਆਮ ਆਦਮੀ ਵੋਟ ਪਾਈ ਆ, ਅਕਾਲੀ ਕਾਂਗਰਸ ਦੇ ਕੱਟੜ ਬੰਦੇ ਸੀ ਅਸੀਂ, ਪਰ ਪਾਈ ਉਹਨੂੰ। ਉਹਨੇ ਇੱਕ ਦਿਨ ਵੀ ਆ ਕੇ ਚਾਹੇ ਤਾਂ ਕਿਹਦਾ ਭੋਗ ਹੁੰਦਾ ਤੇ ਚਾਹੇ ਕਿਤੇ ਖੰਡ ਪਾਠ ਤੇ, ਉੱਥੇ ਖੁਸ਼ੀਨਾਮੇ ਤੇ ਆਉਂਦੇ ਆ,
ਅੱਜ ਅਫਸੋਸ ਹੁੰਦਾ, ਅੱਜ ਅਫਸੋਸ ਹੁੰਦਾ ਮਨ ਨੂੰ ਵੋਟ ਪਾਈ ਦਾ।
ਸੋ ਤਾਂ ਹੋਣਾ ਹੀ ਹੈ ਜੀ, ਸਾਡੀਆਂ ਵੋਟਾਂ ਪਾਈਆਂ।
ਮਹਿਸੂਸ ਹੁੰਦੇ ਜਦੋਂ ਆਉਂਦੇ, ਕਿਉਂਕਿ ਮਰਗ ਤੇ ਆਉਂਦੇ ਆ, ਉਦੋਂ ਕਹਿੰਦੇ ਸਾਡੀਆਂ ਵੋਟਾਂ ਪੱਕੀਆਂ ਇੱਥੇ, ਬਸ ਇੱਥੇ ਤਾਂ ਆਉਣਾ ਹੀ ਆਉਣਾ। ਪਰ ਅੱਜ ਆ ਜਿਹੜੀਆਂ ਵੋਟਾਂ ਇਹ ਚੌਂ ਦਿਨਾਂ ਨੂੰ ਇਹਦਾ ਭੱਠਾ ਬੋਹਣਗੀਆਂ ਜੇ ਇਹ ਹਿਸਾਬ ਨਾਲ ਰਿਹਾ ਤਾਂ।
ਉਹ ਤਾਂ ਕਹਿੰਦੇ ਫੇਰ ਆਉਣਾ ਸੀ 27 ਦੇ ਵਿੱਚ।
ਆ ਜਾਣਗੇ ਫਿਰ ਮੁੜ ਕੇ ਫਿਰ ਦੇਖ ਲੈਣਗੇ। ਪਰ ਅਸੀਂ ਤਾਂ ਬੇਨਤੀ ਕਰਦੇ ਜੇ ਮਿਲ ਜਾਊਗਾ ਸਾਨੂੰ, ਅਸੀਂ ਕੁਛ ਨਾ ਕੁਛ ਮਿਹਨਤ ਸਾਡੇ ਪੱਲੇ ਪੈ ਜੂ, ਅਸੀਂ ਵੀ ਕਹਿਣਾਂਗੇ ਤੇ ਨਹੀਂ ਫਿਰ ਅਕਾਲੀ ਸਰਕਾਰ ਤਾਂ ਕਿਧਰੇ ਗਈ ਨਹੀਂ ਸਾਡੀ, ਉਹ ਤਾਂ ਹੈਗੀ ਹੈਗੀ ਆ।
ਅੱਜ ਯਾਦ ਆਉਂਦੀ ਅਕਾਲੀ ਦਲ ਦੀ।
ਆਉਂਦੀ ਜੀ ਆਉਂਦੀ, ਜ਼ਰੂਰ ਚੇਤੇ ਆਉਂਦੀ ਆ, ਆਉਂਦੀ ਚੇਤੇ ਜ਼ਰੂਰ ਆਉਂਦੀ ਆ।
ਬਿਲਕੁਲ, ਜਿਹੜੇ ਲੋਕ ਨੇ ਆਮ ਲੋਕ ਆ, ਉਹਨਾਂ ਦਾ ਇਹੀ ਕਹਿਣਾ ਕਿ ਅਸੀਂ aam aadmi party ਨੂੰ, ਕਾਂਗਰਸ ਤੇ ਅਕਾਲੀ ਦਲ ਨੂੰ ਛੱਡ ਕੇ ਵੋਟਾਂ ਪਾਈਆਂ ਸੀ। ਅੱਜ ਭੋਗਾਂ ਤੇ ਜ਼ਰੂਰ ਲੀਡਰ ਦੇਖਣ ਨੂੰ ਮਿਲਦੇ ਆ, ਪਰ ਅੱਜ ਕਿਸਾਨਾਂ ਦੇ ਖੇਤਾਂ ਦੇ ਹਾਲਾਤ ਵੇਖੋ। ਇੱਕ ਵਾਰ ਕੈਮਰਾ, ਮੈਂ ਕਹੂੰਗਾ ਕੈਮਰਾਮੈਨ ਨੂੰ ਕਿ ਇੱਕ ਵਾਰ ਹਾਲਾਤ ਜ਼ਰੂਰ ਦਿਖਾਏ ਜਾਣ। 4-4 5-5 ਫੁੱਟ ਝੋਨੇ ਦੇ ਵਿੱਚ ਪਾਣੀ ਖੜ ਚੁੱਕਿਆ ਤੇ ਲਗਾਤਾਰ ਕਿਸਾਨ ਮੁਆਵਜ਼ੇ ਦੀ ਮੰਗ ਕਰ ਰਹੇ ਨੇ। 70 ਤੋਂ 80 ਹਜ਼ਾਰ ਰੁਪਏ ਜਿਹੜਾ ਠੇਕੇ ਤੇ ਜ਼ਮੀਨ ਲਈ ਆ, ਕਿਸੇ ਨੇ 60,000 ਤੇ ਲਈ ਆ, ਤੇ ਉਹਨਾਂ ਨੂੰ ਸਰਕਾਰ ਜਿਹੜੀ ਮੁਆਵਜ਼ਾ ਜ਼ਰੂਰ ਦੇਵੇ। ਲਗਾਤਾਰ ਜਿਹੜੇ ਪਿੰਡਾਂ ਦੇ ਲੋਕ ਨੇ ਉਹ ਜਿਹੜੀ ਮੰਗ ਮੁਆਵਜ਼ੇ ਦੀ ਕਰ ਰਹੇ ਨੇ ਤੇ ਅਸੀਂ ਵੀ ਅਪੀਲ ਕਰਾਂਗੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੂੰ ਕਿ ਮੋਗਾ ਜ਼ਿਲ੍ਹੇ ਦੇ ਕਾਫੀ ਪਿੰਡ ਨੇ, ਜੇ ਪਿੰਡ ਗਿਣਾਉਣ ਲੱਗ ਜਾਈਏ ਤਾਂ ਦਰਜਨਾਂ ਪਿੰਡ ਹੋਣਗੇ। ਚਗਾਵਾਂ, ਕਪੂਰੇ, ਪੁਰਾਣੇ ਵਾਲਾ, ਸੰਧੂਆਂ ਵਾਲਾ, ਬੋਨਾ, ਮੈਂ ਦੂਜਾ ਰਸੂਲਪੁਰ, ਮੱਲਿਆਣਾ, ਲੋਪੋ, ਬੁੱਟਰ, ਕਾਫੀ ਪਿੰਡ ਨੇ ਡਾਲਾ ਤੱਕ ਕਿ ਜਿਨ੍ਹਾਂ ਦੇ ਵਿੱਚ ਝੋਨਾ ਬੁਰੀ ਤਰ੍ਹਾਂ ਨਾਲ ਡੁੱਬ ਚੁੱਕਿਆ ਹੈ। ਕਿਸਾਨਾਂ ਨੂੰ ਹੁਣ ਪਨੀਰੀ ਵੀ ਲੈਣ ਲਈ ਡਰ ਸਤਾ ਰਿਹਾ ਕਿ ਜੇ ਝੋਨਾ ਲਾਉਣਾ ਪੈਂਦਾ ਤਾਂ ਸਾਡੇ ਕੋਲ ਪਨੀਰੀ ਵੀ ਨਹੀਂ ਬਚਣੀ ਤੇ ਜ਼ਮੀਨਾਂ ਠੇਕੇ ਤੇ ਲੈ ਕੇ ਸਾਨੂੰ ਖਾਲੀ ਰੱਖਣੀਆਂ ਪੈਣਗੀਆਂ। ਲਗਾਤਾਰ ਪੰਜਾਬ ਸਰਕਾਰ ਤੋਂ ਕਿਸਾਨ ਜਿਹੜੀ ਹੱਥ ਬੰਨ੍ਹ ਕੇ ਮੁਆਵਜ਼ੇ ਦੀ ਮੰਗ ਕਰ ਰਹੇ ਨੇ। ਹੁਣ ਦੇਖਣਾ ਇਹ ਹੋਵੇਗਾ ਮੁਰਗੀਆਂ ਦਾ ਮੁਆਵਜ਼ਾ ਦੇਣ ਵਾਲਾ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਕੀ ਕਿਸਾਨਾਂ ਨੂੰ ਹੁਣ ਮੁਆਵਜ਼ਾ ਦੇਵੇਗਾ, ਉਹਨਾਂ ਦੀ ਬਾਂਹ ਫੜੇਗਾ, ਇਹ ਤਾਂ ਹੁਣ ਆਉਣ ਵਾਲਾ ਸਮਾਂ ਦੱਸੇਗਾ। ਕੈਮਰਾਮੈਨ ਨਸਾਰ ਦੇ ਨਾਲ ਸਰਬਜੀਤ ਸਿੰਘ ਰੌਲੀ, PTC news, Moga.